ਜ਼ਿੰਦਗੀ 'ਚ ਇਹ ਘਟਨਾਵਾਂ ਵਾਪਰ ਜਾਣ ਤਾਂ ਸਮਝੋ ਚੰਗੇ ਦਿਨ ਆਉਣ ਵਾਲੇ ਹਨ। ਅਕਸਰ ਚੰਗੇ ਦਿਨ ਆਉਣ ਤੋਂ ਪਹਿਲਾਂ ਸਾਡੀ ਜ਼ਿੰਦਗੀ ਵਿੱਚ ਕੁਝ ਸ਼ੁਭ ਘਟਨਾਵਾਂ ਵਾਪਰ ਜਾਂਦੀਆਂ ਹਨ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਸਵੇਰੇ ਜਾਂ ਅਚਾਨਕ ਕੁਝ ਅਜਿਹੇ ਬਦਲਾਅ ਦੇਖਦੇ ਹੋ ਤਾਂ ਸਮਝ ਲਓ ਕਿ ਚੰਗੀ ਕਿਸਮਤ ਦਾ ਦਰਵਾਜ਼ਾ ਖੁੱਲ੍ਹਣ ਵਾਲਾ ਹੈ। ਚਿੱਟੀ ਗਾਂ, ਜੇਕਰ ਗਾਂ ਮਾਤਾ ਭਵਨ ਦੇ ਦਰਵਾਜ਼ੇ ਤੇ ਆ ਕੇ ਉੱਚੀ ਉੱਚੀ ਗੂੰਜਦੀ ਹੈ ਤਾਂ ਘਰ ਦੀਆਂ ਖੁਸ਼ੀਆਂ 'ਚ ਯਕੀਨਨ ਵਾਧਾ ਹੁੰਦਾ ਹੈ। ਖੇਤ ਜਾਂ ਬਾਗ ਵਿੱਚ ਗਊ ਚਰਨਾ ਲਕਸ਼ਮੀ ਦੀ ਪ੍ਰਾਪਤੀ ਦਾ ਸੂਚਕ ਹੈ। ਮਿੱਠੀਆਂ ਆਵਾਜ਼ਾਂ ਸੁਣਨਾ, ਜੇਕਰ ਸਵੇਰੇ ਸਵੇਰੇ ਮੰਦਰ ਵਿੱਚੋਂ ਘੰਟੀਆਂ, ਸ਼ੰਖ ਵਜਾਉਣ ਦੀ ਜਾਂ ਭਜਨ ਕੀਰਤਨ ਦੀ ਆਵਾਜ਼ ਆਉਂਦੀ ਹੈ ਤਾਂ ਇਹ ਵੀ ਸ਼ੁਭ ਸ਼ਗਨ ਹੁੰਦਾ ਹੈ। ਨਵੇਂ ਲਾੜੇ ਅਤੇ ਲਾੜੀ ਦੀ ਦਿੱਖ, ਜੇਕਰ ਤੁਸੀਂ ਰਾਹ ਵਿੱਚ 16 ਸਿੰਗਾਰਾਂ ਵਾਲੀ ਨਵ ਵਿਆਹੀ ਦੁਲਹਨ ਦੇਖਦੇ ਹੋ ਤਾਂ ਇਸ ਨੂੰ ਵੀ ਸ਼ੁਭ ਸੰਕੇਤ ਸਮਝੋ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਕੁਇਜ਼ ਜਾਂ ਨਾਰੀਅਲ ਦੇਖਦੇ ਹੋ ਤਾਂ ਸਮਝ ਲਓ ਤੁਹਾਨੂੰ ਕੋਈ ਚੰਗੀ ਖਬਰ ਮਿਲਣ ਵਾਲੀ ਹੈ। ਵਿਸ਼ਵਾਸ ਕਰੋ ਕਿ ਤੁਸੀਂ ਖੁਸ਼ਕਿਸਮਤ ਵਿਅਕਤੀ ਹੋ ਜੇਕਰ ਕੋਈ ਪੰਛੀ ਤੁਹਾਡੇ ਉੱਤੇ ਵਿੱਠ ਕਰ ਦਿੰਦਾ ਹੈ। ਯਾਤਰਾ ਦੌਰਾਨ ਸੱਪ ਜਾਂ ਕੁੱਤਾ, ਬਾਂਦਰ ਦਿਖਾਈ ਦੇਣਾ, ਜੇਕਰ ਤੁਸੀਂ ਸਫ਼ਰ ਕਰਦੇ ਸਮੇਂ ਆਪਣੇ ਸੱਜੇ ਪਾਸੇ ਸੱਪ, ਕੁੱਤਾ ਜਾਂ ਬਾਂਦਰ ਦੇਖੋ ਤਾਂ ਸਮਝੋ ਤੁਹਾਡੇ ਕੋਲ ਪੈਸਾ ਆਉਣ ਦੇ ਸੰਕੇਤ ਦੇ ਰਹੇ ਹਨ। ਮੀਂਹ ਦੌਰਾਨ ਸੂਰਜ ਦਾ ਦਿਖਾਈ ਦੇਣਾ, ਮੀਂਹ ਦੇ ਵਿਚਕਾਰ ਆਸਮਾਨ ਵਿੱਚ ਚਮਕਦਾ ਸੂਰਜ ਦੇਖਣਾ ਜਲਦੀ ਅਮੀਰ ਹੋਣ ਦਾ ਸੰਕੇਤ ਹੈ। ਹਰਿਆਲੀ, ਖਿੜਕੀ ਤੋਂ ਕੁਦਰਤ ਦੇ ਸੁੰਦਰ ਨਜ਼ਾਰੇ ਦੇਖਣਾ ਇੱਕ ਸ਼ੁਭ ਗੱਲ ਹੈ। ਇਸ ਤੋਂ ਇਲਾਵਾ ਜੇ ਕੋਈ ਨੇੜੇ ਸਰੋਵਰ ਹੈ ਤਾਂ ਕਹਿਣਾ ਚਾਹੀਦਾ ਹੈ ਕਿ ਤੁਹਾਡੀ ਜ਼ਿੰਦਗੀ ਬਹੁਤ ਹੀ ਚੰਗੀ ਲੰਘਣ ਵਾਲੀ ਹੈ। ਕੋਇਲ ਦਾ ਚਹਿਕਣਾ, ਜੇਕਰ ਕੋਇਲ ਜਾਂ ਸੁਨਹਿਰੇ ਘਰ ਦੀ ਛੱਤ ਜਾਂ ਛੱਤ ਤੇ ਚਹਿਕਦੇ ਹਨ ਤਾਂ ਆਰਥਿਕ ਵਿਕਾਸ ਯਕੀਨੀ ਹੁੰਦਾ ਹੈ। ਦਹੀਂ ਜਾਂ ਦੁੱਧ, ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਦਹੀਂ ਜਾਂ ਦੁੱਧ ਦੇਖਣਾ ਵੀ ਚੰਗੀ ਕਿਸਮਤ ਦੀ ਨਿਸ਼ਾਨੀ ਹੈ। ਸੁਨਹਿਰਾ ਸੱਪ, ਰਾਤ ਨੂੰ ਸੌਂਦੇ ਸਮੇਂ ਜੇਕਰ ਤੁਹਾਨੂੰ ਸੁਪਨੇ ਵਿੱਚ ਚਿੱਟਾ ਜਾਂ ਸੁਨਹਿਰਾ ਸੱਪ ਨਜ਼ਰ ਆਉਂਦਾ ਹੈ ਤਾਂ ਇਹ ਵੀ ਚੰਗੀ ਕਿਸਮਤ ਦਾ ਸੰਕੇਤ ਹੈ। ਚਮਗਾਦੜ, ਜੇਕਰ ਤੁਹਾਡੇ ਘਰ ਵਿੱਚ ਚਮਗਾਦੜ ਆਪਣਾ ਘਰ ਬਣਾ ਲੈਂਦਾ ਹੈ ਤਾਂ ਇਹ ਵੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਕੱਛੂ, ਕੱਛੂ ਵੀ ਚੰਗੀ ਕਿਸਮਤ ਦਾ ਪ੍ਰਤੀਕ ਹੈ। ਇਸ ਦੀ ਦਿੱਖ ਯਕੀਨੀ ਤੌਰ ਤੇ ਕੁਝ ਚੰਗੀ ਖਬਰ ਲਿਆਉਂਦੀ ਹੈ। ਡਿੱਗਦੇ ਤਾਰੇ, ਡਿੱਗਦੇ ਤਾਰੇ ਤੋਂ ਕੀਤੀ ਗਈ ਇੱਛਾ 30 ਦਿਨਾਂ ਦੇ ਅੰਦਰ ਪੂਰੀ ਹੁੰਦੀ ਹੈ, ਤਾਂ ਕਿ ਕੋਈ ਚੰਗੀ ਚੀਜ਼ ਹੀ ਮੰਗੋ। ਘਰ ਦੇ ਪ੍ਰਵੇਸ਼ ਦੁਆਰ ਤੇ ਹਾਥੀ ਦਾ ਸੁੰਡ ਚੁੱਕਣਾ, ਜਿਸ ਘਰ ਦੇ ਪ੍ਰਵੇਸ਼ ਦੁਆਰ ਤੇ ਹਾਥੀ ਆਪਣੇ ਸੁੰਡ ਚੁੱਕਦਾ ਹੈ ਉਸ ਘਰ ਵਿੱਚ ਤਰੱਕੀ ਅਤੇ ਵਿਕਾਸ ਹੋਣਾ ਯਕੀਨਨ ਹੈ। ਗਲਤੀ ਨਾਲ ਉਲਟੇ ਕੱਪੜੇ ਪਾਉਣਾ, ਕਈ ਵਾਰ ਅਸੀਂ ਕਾਹਲੀ ਵਿੱਚ ਅੰਦਰੋਂ ਉਲਟੇ ਕੱਪੜੇ ਪਾ ਲੈਂਦੇ ਹਾਂ। ਜੇਕਰ ਤੁਹਾਡੇ ਨਾਲ ਅਜਿਹਾ ਦੁਬਾਰਾ ਹੁੰਦਾ ਹੈ ਤਾਂ ਸਮਝ ਲਓ ਕਿ ਖੁਸ਼ਹਾਲੀ ਜਲਦੀ ਹੀ ਤੁਹਾਡੇ ਦਰਵਾਜ਼ੇ ਤੇ ਦਸਤਕ ਦੇਣ ਵਾਲੀ ਹੈ। ਰਸਤੇ ਵਿੱਚ ਸ਼ੁਭ ਚੀਜ਼ਾਂ ਮਿਲਣੀਆਂ। ਜੇਕਰ ਤੁਹਾਨੂੰ ਰਸਤੇ ਵਿੱਚ ਕੋਈ ਸਿੱਕਾ, ਘੋੜੇ ਦੀ ਨਾਲ, ਚਾਰ ਪੱਤੀਆਂ ਵਾਲਾ ਘਾਹ, ਤਾਂ ਜ਼ਰੂਰ ਸੁਰੱਖਿਅਤ ਰੱਖੋ। ਇਸ ਨਾਲ ਤੁਹਾਡੀ ਕਿਸਮਤ ਰੋਸ਼ਨ ਹੋ ਸਕਦੀ ਹੈ। ਪਰ ਇਸ ਗੱਲ ਦਾ ਧਿਆਨ ਰੱਖਣਾ, ਘੋੜੇ ਦੀ ਨਾਲ ਜੇਕਰ ਤੁਹਾਨੂੰ ਸ਼ਨੀਵਾਰ ਵਾਲੇ ਦਿਨ ਮਿਲਦੀ ਹੈ ਤਾਂ ਇਸ ਨੂੰ ਘਰ ਨਾ ਲੈ ਕੇ ਆਓ। ਕੁੱਤੇ ਦਾ ਆਉਣਾ। ਜੇਕਰ ਕੋਈ ਕੁੱਤਾ ਤੁਹਾਡੇ ਘਰ ਵਿੱਚ ਰਹਿਣ ਵਾਸਤੇ ਆਉਂਦਾ ਹੈ ਤਾਂ ਇਹ ਵੀ ਪੈਸੇ ਮਿਲਣ ਦਾ ਸ਼ੁਭ ਸੰਕੇਤ ਹੈ। ਡੱਡੂਆਂ ਤੇ ਟਿੱਡੀਆਂ ਦਾ ਰੌਲਾ। ਜੇਕਰ ਤੁਸੀਂ ਮੀਂਹ ਤੋਂ ਬਾਅਦ ਡੱਡੂਆਂ ਜਾਂ ਟਿੱਡੀਆਂ ਦਾ ਸ਼ੋਰ ਸੁਣਦੇ ਹੋ ਤਾਂ ਇਸ ਨੂੰ ਵੀ ਚੰਗਾ ਸੰਕੇਤ ਸਮਝੋ। ਗੰਨਾ। ਸਵੇਰੇ ਸਵੇਰੇ ਸੜਕ ਤੇ ਗੰਨਾ ਵੇਖਣਾ ਵੀ ਕਿਧਰੋਂ ਪੈਸੇ ਮਿਲਣ ਦਾ ਸੰਕੇਤ ਹੀ ਹੁੰਦਾ ਹੈ। ਮੋਰ। ਘਰ ਦੀ ਸੀਮਾ ਵਿੱਚ ਇੱਕ ਮੋਰ ਨੱਚਦਾ ਨਜ਼ਰ ਆਉਣਾ, ਖੰਭ ਫੈਲਾਉਣਾ ਇੱਕ ਸ਼ੁਭ ਮੌਕੇ ਦੀ ਆਮਦ ਦਾ ਐਲਾਨ ਕਰਦਾ ਹੈ। ਮੋਤੀ। ਬਹੁਤ ਘੱਟ ਲੋਕ ਖੁਸ਼ਕਿਸਮਤ ਹੁੰਦੇ ਹਨ ਜਿਨ੍ਹਾਂ ਨੂੰ ਸਮੁੰਦਰ ਦੇ ਕਿਨਾਰੇ ਤੋਂ ਮੋਤੀ ਮਿਲਦੇ ਹਨ। ਕ੍ਰਿਕਟ ਦਾ ਰੌਲਾ ਸੁਣਨਾ ਜਾਂ ਦੇਖਣਾ ਮਾੜੇ ਦਿਨਾਂ ਦੇ ਅੰਤ ਦਾ ਪੂਰਵ ਸੂਚਕ ਹੈ। ਹੱਥ ਵਿੱਚ ਖੁਜਲੀ। ਹੱਥਾਂ ਵਿੱਚ ਖੁਜਲੀ ਹੁੰਦੀ ਹੈ ਤਾਂ ਇਹ ਵੀ ਪੈਸੇ ਆਉਣ ਦਾ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਇਹਨਾਂ ਸ਼ੁਭ ਸੰਕੇਤਾਂ ਵਿੱਚੋਂ ਤੁਹਾਨੂੰ ਕੋਈ ਵੀ ਇੱਕ ਸੰਕੇਤ ਦਿਖਾਈ ਦਿੰਦਾ ਹੈ ਤਾਂ ਤੁਹਾਡੀ ਕਿਸਮਤ ਖੁੱਲਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਲਈ ਅਸੀਂ ਚੰਗੀ ਚੰਗੀ ਜਾਣਕਾਰੀ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।